ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ।
ਰੋਸ਼ ਨਜ਼ਰ ਆ ਰਿਹਾ, ਉਹਨਾਂ ਦਾ ਆਕਰੋਸ਼ ਆ ਕਿ ਜੋ ਕੱਲ ਕਸ਼ਮੀਰ ਦੇ ਵਿੱਚ ਜੋ ਕਾਤਲਾਨਾ ਵਹਿਸ਼ੀਆਨਾ ਹਮਲਾ ਹੋਇਆ, ਜਿਸ ਦੇ ਵਿੱਚ ਤਕਰੀਬਨ 26 ਜੋ ਭਾਰਤੀ ਸੈਲਾਨੀ ਗਏ ਸੀ ਘੁੰਮਣ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਨੂੰ ਲੈ ਕੇ ਅੱਜ ਵੱਡੀ ਗਿਣਤੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜੋ ਸ਼ਹਿਰ ਵਾਸੀ ਨੇ, ਸ਼ਹਿਰ ਵਾਸੀ ਹੱਥਾਂ ਦੇ ਵਿੱਚ ਕੈਂਡਲ, ਮੋਮਬੱਤੀਆਂ ਫੜ ਕੇ ਇਨਸਾਫ ਦੀ ਮੰਗ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ ਜੋ ਪਾਕਿਸਤਾਨ ਨੇ ਹਰਕਤ ਕੀਤੀ ਆ, ਵਹਿਸ਼ੀਆਨਾ ਹਰਕਤ ਕੀਤੀ ਆ, ਉਸ ਦਾ ਜਲਦੀ ਹੀ ਕੇਂਦਰ ਸਰਕਾਰ ਜਲਦੀ ਮੂੰਹ ਤੋੜ ਜਵਾਬ ਦੇਵੇਗੀ।
ਮਾਸੂਮਾਂ ਦੀ ਹੱਤਿਆ ਕਰਨ ਵਾਲੇ ਪਾਕਿਸਤਾਨੀ ਅੱਤਵਾਦੀ ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਹੋਸ਼ ਮੇਂ ਆਓ! ਹੋਸ਼ ਮੇਂ ਆਓ, ਹੋਸ਼ ਮੇਂ ਆਓ! ਪਾਕਿਸਤਾਨ ਹੋਸ਼ ਮੇਂ ਆਓ! ਹੋਸ਼ ਮੇਂ ਆਓ, ਹੋਸ਼ ਮੇਂ ਆਓ! ਮਾਸੂਮਾਂ ਦੀ ਹੱਤਿਆ ਬੰਦ ਕਰੋ! ਬੰਦ ਕਰੋ, ਬੰਦ ਕਰੋ! ਮਾਸੂਮਾਂ ਦੀ ਹੱਤਿਆ ਬੰਦ ਕਰੋ! ਬੰਦ ਕਰੋ, ਬੰਦ ਕਰੋ! ਹੱਤਿਆ ਦੀ ਹੱਤਿਆ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪਾਕਿਸਤਾਨ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਪਾਕਿਸਤਾਨ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਪਾਕਿਸਤਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾਸੂਮਾਂ ਦੀ ਹੱਤਿਆ ਬੰਦ ਕਰੋ! ਬੰਦ ਕਰੋ, ਬੰਦ ਕਰੋ! ਮਾਸੂਮਾਂ ਦੀ ਹੱਤਿਆ ਬੰਦ ਕਰੋ! ਬੰਦ ਕਰੋ, ਬੰਦ ਕਰੋ! ਮਾਸੂਮਾਂ ਦੀ ਹੱਤਿਆ ਬੰਦ।
ਅੱਤਵਾਦੀਆਂ ਲਈ ਨਰਮਾਈ ਨਹੀਂ, ਖਾਤਮਾ! ਖਾਤਮਾ, ਖਾਤਮਾ! ਅੱਤਵਾਦੀਆਂ ਲਈ ਨਰਮਾਈ ਨਹੀਂ, ਖਾਤਮਾ!
ਖਾਤਮਾ ਕਰੋ, ਖਾਤਮਾ ਕਰੋ!
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ! ਪਾਕਿਸਤਾਨ! ਪਾਕਿਸਤਾਨ!
ਮਾਸੂਮਾਂ ਦੀ ਹੱਤਿਆ ਬੰਦ ਕਰੋ! ਬੰਦ ਕਰੋ! ਮੁਰਦਾਬਾਦ, ਮੁਰਦਾਬਾਦ! ਮਾਸੂਮਾਂ ਦੀ ਹੱਤਿਆ ਕਰਨ ਵਾਲੇ ਪਾਕਿਸਤਾਨੀ ਅੱਤਵਾਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ, ਪਾਕਿਸਤਾਨ ਹਾਏ ਹਾਏ! ਹਾਏ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਹਾਏ ਹਾਏ! ਪਾਕਿਸਤਾਨ ਹਾਏ ਹਾਏ! ਹਾਏ ਹਾਏ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਸੀ। ਇਸ ਅੱਤਵਾਦੀ ਹਮਲੇ ਦੇ ਵਿੱਚ ਭਾਰਤ ਦੇ ਅਨੇਕਾਂ ਹੀ ਜੋ ਨਾਗਰਿਕ ਸੀ, ਉੱਥੇ ਗਏ ਹੋਏ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਨੂੰ ਲੈ ਕੇ ਤੁਸੀਂ ਵੇਖ ਸਕਦੇ ਹੋ ਕਿ ਭਾਰਤੀ ਜਨਤਾ ਪਾਰਟੀ ਸੰਗਰੂਰ ਦੇ ਵੱਲੋਂ ਹੱਥਾਂ ਦੇ ਵਿੱਚ ਸਲੋਗਨ ਫੜ ਕੇ ਹੱਥਾਂ ਦੇ ਵਿੱਚ ਸਲੋਗਨ ਫੜ ਕੇ ਪਾਕਿਸਤਾਨ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਲਿਖਿਆ ਹੋਇਆ ਕਿ ਅੱਤਵਾਦੀ ਹਮਲਿਆਂ ਦੇ ਲਈ ਇੱਕੋ ਜਵਾਬ, ਇਨਸਾਫ ਤੇ ਇੰਤਕਾਮ। ਉੱਥੇ ਹੀ ਲਿਖਿਆ ਜਾ ਰਿਹਾ ਕਿ ਸ਼ਹੀਦਾਂ ਦੇ ਖੂਨ ਦੀ ਹਰ ਬੂੰਦ ਦਾ ਹਿਸਾਬ ਲਿਆ ਜਾਵੇਗਾ। ਜੋ ਪਾਕਿਸਤਾਨ ਦੇ ਵੱਲੋਂ ਹਿੰਦੁਸਤਾਨ ਦੇ ਵੱਲ ਅੱਤਵਾਦੀ ਭੇਜ ਕੇ ਕਾਤਲਾਨਾ ਹਮਲਾ ਕੀਤਾ ਗਿਆ, ਉਸ ਦੇ ਵਿਰੋਧ ਦੇ ਵਿੱਚ ਰੋਸ ਕੀਤਾ ਜਾ ਰਿਹਾ। ਸਾਡੇ ਨਾਲ ਪੁਨੀਆ ਸਾਹਿਬ। ਪੁਨੀਆ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਇਸ ਮੰਦਭਾਗੀ ਘਟਨਾ ਨੂੰ?
ਮੈਂ ਇਸ ਘਟਨਾ ਨੂੰ ਬੜੀ ਮਾੜੀ ਘਟਨਾ ਹੋਈ ਹੈ ਤੇ ਬੜੀ ਨਿੰਦਣਯੋਗ ਘਟਨਾ ਹੋਈ ਹੈ, ਕਿਉਂਕਿ ਹਮੇਸ਼ਾ ਜੋ ਬਾਹਰੀ ਤਾਕਤਾਂ ਨੇ ਆਪਣੇ ਦੇਸ਼ ਨੂੰ ਵੰਡਣ ਲਈ ਇਹੋ ਜਿਹੀਆਂ ਘਟੀਆ ਹਰਕਤਾਂ ਕਰਦੇ ਰਹਿੰਦੇ ਆ। ਅਸੀਂ ਆਸ ਕਰਦੇ ਹਾਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਇਹਨਾਂ ਹਰਕਤਾਂ ਦਾ ਮੂੰਹ ਤੋੜ ਜਵਾਬ ਦੇਣਗੇ, ਕਿਉਂਕਿ ਜੇ ਆਪਾਂ ਗੱਲ ਕਰਦੇ ਹਾਂ, ਸਾਰਾ ਦੇਸ਼ ਇਕਮੁੱਠ ਹੈ ਤੇ ਇਸ ਘਟੀਆ ਹਰਕਤ ਦਾ ਦੁੱਖ ਦਾ ਪ੍ਰਗਟਾਵਾ ਕਰ ਰਹੀ ਹੈ। ਜੇ ਤੇ ਗੱਲ ਕਰਦੇ ਹਾਂ, ਪੂਰੇ ਦੇਸ਼ ਦੇ ਵਿੱਚ ਥਾਂ ਥਾਂ ਤੇ ਇਸ ਘਟਨਾ ਤੇ ਨਿੰਦਣਯੋਗ ਉਹਦਾ ਲਈ ਮੁਜ਼ਾਹਰੇ ਹੋ ਰਹੇ ਨੇ ਤੇ ਮੈਂ ਇਸ ਨੂੰ ਕਰਦਾ ਵੀ ਬਹੁਤ ਦੁਖਦਾਈ ਘਟਨਾ ਆ, ਕਿਉਂਕਿ ਜਿਸ ਤਰੀਕੇ ਨਾਲ ਐਵੇਂ ਮਤਲਬ ਸੈਲਾਨੀਆਂ ਤੇ ਕਰਨਾ, ਮੈਂ ਬਹੁਤ ਮਤਲਬ ਦੁਖਦਾਈ ਘਟਨਾ ਗਿਣਦਾ ਹਾਂ।
ਜੀ ਬਿਲਕੁਲ, ਅਮਨਦੀਪ ਸਿੰਘ ਪੁਨੀਆ ਦੇ ਵੱਲੋਂ ਆਖਿਆ ਗਿਆ ਕਿ ਜੋ ਘਟਨਾ ਵਾਪਰੀ ਆ, ਬੜੀ ਨਿੰਦਣਯੋਗ ਘਟਨਾ, ਪਰ ਤੁਸੀਂ ਵੇਖ ਵੀ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸੰਗਰੂਰ ਵਾਸੀ ਭਾਰਤੀ ਜਨਤਾ ਪਾਰਟੀ ਦੇ ਜੋ ਆਗੂ ਨੇ, ਉਹਨਾਂ ਦੇ ਵੱਲੋਂ ਪਾਕਿਸਤਾਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਆ, ਨਾਅਰੇਬਾਜ਼ੀ ਕੀਤੀ ਜਾ ਰਹੀ ਆ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਪਾਕਿਸਤਾਨ ਦੇ ਉੱਤੇ ਅਟੈਕ, ਸਰਜੀਕਲ ਵਰਗੇ ਅਟੈਕ ਦੀ ਫਿਰ ਤੋਂ ਮੰਗ ਕੀਤੀ ਜਾ ਰਹੀ। ਸਾਡੇ ਨਾਲ ਪ੍ਰਧਾਨ ਜੀ ਮੌਜੂਦ ਨੇ।
ਨੂੰ ਖਾਤਮਾ ਕਰੋ।
ਪ੍ਰਧਾਨ ਜੀ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਬੜੀ ਮੰਦਭਾਗੀ ਘਟਨਾ ਜਿਸ ਦੇ ਵਿੱਚ ਤਕਰੀਬਨ 26 ਭਾਰਤੀ ਨਾਗਰਿਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ?
ਕੱਲ ਜਿਹੜੀ ਇਹ ਪਹਿਲਗਾਮ ਦੇ ਵਿੱਚ ਘਟਨਾ ਹੋਈ ਆ, ਆਮ ਨਾਗਰਿਕਾਂ ਨੂੰ ਟਾਰਗੇਟ ਕੀਤਾ ਗਿਆ ਅੱਤਵਾਦੀਆਂ ਵੱਲੋਂ। ਪੁੱਛ ਕੇ ਨਾਨ ਮੁਸਲਿਮ ਸੀ ਜਿਹੜੇ ਉੱਥੇ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਤੇ ਉੱਥੇ ਫਾਇਰਿੰਗ ਕੀਤੀ ਗਈ। ਤੇ ਜਿਵੇਂ ਕਿ ਪਹਿਲਾਂ ਪੁਲਵਾਮਾ ਦੇ ਵਿੱਚ ਵੀ ਇਹ ਤਰ੍ਹਾਂ ਦੀ ਘਟਨਾ ਹੋਈ ਸੀਗੀ ਤੇ ਅਸੀਂ ਇਹ ਜਿਹੀਆਂ ਜਿਹੜੀਆਂ ਘਟਨਾਵਾਂ ਨੇ, ਉਹਨਾਂ ਦੀ ਪੂਰਨ ਤੌਰ ਤੇ ਨਿੰਦਿਆ ਕਰਦੇ ਹਾਂ। ਤੇ ਮੈਨੂੰ ਲੱਗਦਾ ਜਿਵੇਂ ਪਹਿਲਾਂ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਨੇ ਉਸ ਹਮਲੇ ਤੋਂ ਬਾਅਦ ਪਾਕਿਸਤਾਨੀ ਦੇ ਜਿਹੜੇ ਅੰਦਰ ਅੱਡਾ ਬਣਾਈ ਬੈਠੇ ਸੀ ਅੱਤਵਾਦੀ, ਉਹਨਾਂ ਤੇ ਹਮਲਾ ਕਰਕੇ, ਸਰਜੀਕਲ ਸਟ੍ਰਾਈਕ ਕਰਕੇ ਖੂਨ ਦਾ ਬਦਲਾ ਖੂਨ ਨਾਲ ਲਿਆ ਸੀਗਾ। ਇਸ ਤਰ੍ਹਾਂ ਵੀ ਜਿਹੜੇ ਇਹ ਘਟਨਾ ਕੀਤੀ ਆ, ਪਾਕਿਸਤਾਨ ਦੀ ਸ਼ਹਿ ਤੇ ਹੋਈ ਆ, ਉਹ ਹਿੰਦੁਸਤਾਨ ਨੂੰ ਤੋੜਨਾ ਚਾਹੁੰਦੀ ਆ। ਭਾਰਤ ਦੇਸ਼ ਦੇ ਅੰਦਰ ਜੋ ਵੀ ਸਾਡੇ ਲੋਕ ਰਹਿੰਦੇ ਨੇ ਧਾਰਮਿਕ, ਸਾਰੇ ਹੀ ਧਰਮਾਂ ਦੇ, ਹਿੰਦੂ, ਮੁਸਲਮ, ਸਿੱਖ, ਈਸਾਈ ਭਾਈਚਾਰਕ ਸਾਂਝ ਤੌਰ ਤੇ ਇਕੱਠੇ ਰਹਿਣੇ ਆ ਸਮਾਜ ਦੇ ਅੰਦਰ। ਉਹ ਸਾਨੂੰ ਤੋੜਨਾ ਚਾਹੁੰਦੇ ਨੇ, ਪਰ ਅਸੀਂ ਚੁੱਪ ਬੈਠਣ ਵਾਲੇ ਨਹੀਂ। ਪਾਕਿਸਤਾਨ ਨੂੰ ਇਹਦਾ ਮੂੰਹ ਤੋੜ ਜਵਾਬ ਦੇਵਾਂਗੇ ਤੇ ਭਾਰਤੀ ਜਨਤਾ ਪਾਰਟੀ ਚੁੱਪ ਕਰਕੇ ਬੈਠਣ ਵਾਲੀ ਨਹੀਂ। ਨਰਿੰਦਰ ਮੋਦੀ ਜੀ ਜੋ ਭਾਰਤ ਦੇ ਕਸ਼ਮੀਰ ਤੋਂ ਬਿਨਾਂ ਪਾਕਿਸਤਾਨ ਦੇ ਅੰਦਰ ਕਸ਼ਮੀਰ ਦਾ ਹਿੱਸਾ, ਹੁਣ ਉਹ ਦਿਨ ਨੇੜੇ ਆ ਗਿਆ ਵੀ ਉਹਨੂੰ ਵੀ ਭਾਰਤ ਦੇ ਅੰਦਰ ਮਿਲਾਇਆ ਜਾਵੇ, ਤਾਂ ਜੋ ਰੋਜ਼ ਦੀਆਂ ਘਟਨਾਵਾਂ ਹੁੰਦੀਆਂ ਨੇ, ਜਿਹੜੇ ਅੱਤਵਾਦੀ ਉੱਥੋਂ ਇੱਧਰ ਭਾਰਤ ਵੱਲ ਆਉਂਦੇ ਨੇ, ਉਹਨਾਂ ਨੂੰ ਠੱਲ ਪਾਈ ਜਾਵੇ। ਤੇ ਮੈਨੂੰ ਲੱਗਦਾ ਜੇ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਇਆ ਤਾਂ ਉਹ ਦਿਨ ਦੂਰ ਨਹੀਂ, ਇੱਕ ਇਸ਼ਾਰੇ ਦੀ ਲੋੜ ਆ ਤੇ ਭਾਰਤ ਪਾਕਿਸਤਾਨ ਦਾ ਨਕਸ਼ੇ ਤੋਂ ਨਾਮ ਮਿਟਾ ਦੂਗੀ ਤੇ ਪਾਕਿਸਤਾਨ ਨੂੰ ਮਲੀਆਮੇਟ ਕਰ ਦੂਗੀ।
ਜੀ ਬਿਲਕੁਲ, ਜ਼ਿਲ੍ਹਾ ਪ੍ਰਧਾਨ ਧਰਮਿੰਦਰ ਸਿੰਘ ਦੁੱਲੜ ਨੇ ਕਿਹਾ ਕਿ ਹੁਣ ਉਹ ਦਿਨ ਦੂਰ ਨਹੀਂ ਜਦੋਂ ਜੋ ਕਸ਼ਮੀਰ ਆ ਉਹ ਭਾਰਤ ਦਾ ਪੂਰਨ ਤੌਰ ਤੇ ਹਿੱਸਾ ਹੋਊਗਾ, ਜਿਸ ਨੂੰ ਲੈ ਕੇ ਸੰਗਰੂਰ ਵਾਸੀ ਪੂਰੇ ਆਕਰੋਸ਼ ਦੇ ਵਿੱਚ ਨਜ਼ਰ ਆ ਰਹੇ ਨੇ। ਸਾਡੇ ਨਾਲ ਕੁਝ ਹੋਰ ਵੀਰ ਵੀ ਮੌਜੂਦ ਨੇ। ਕੀ ਨਾਮ ਹੈ ਸਰ?
ਸਚਿਨ ਭਾਰਦਵਾਜ, ਮੈਂ ਜ਼ਿਲ੍ਹਾ ਮਹਾਮੰਤਰੀ ਹਾਂ ਸੰਗਰੂਰ ਦਾ ਜੀ।
ਸਚਿਨ, ਕਿਸ ਤਰ੍ਹਾਂ ਵੇਖਦੇ ਹੋ ਕੱਲ ਦੀ ਜੋ ਘਟਨਾ ਹੋਈ ਆ?
ਸਭ ਤੋਂ ਨਿੰਦਣਯੋਗ ਤੇ ਇੱਕ ਬੁਜ਼ਦਲੀ ਦਾ ਜਿਹੜਾ ਇਹ ਪਾਕਿਸਤਾਨ ਦੇ ਵੱਲੋਂ ਮੁਜ਼ਾਹਰਾ ਕੀਤਾ ਗਿਆ ਆਪਣਾ ਪਹਿਲਗਾਮ ਦੀ ਬੈਸਰਨ ਘਾਟੀ ਦੇ ਵਿੱਚ, ਐ ਲੱਗੇ ਨਿਹੱਤੇ ਜਿਹੜੇ ਲੋਕ ਘੁੰਮਣ ਗਏ ਸੀਗੇ ਆਪਣੇ ਪਰਿਵਾਰਾਂ ਨਾਲ, ਆਪਣੇ ਬੱਚਿਆਂ ਨਾਲ, ਜੋ ਉੱਥੇ ਸੈਰ ਕਰ ਰਹੇ, ਉਹਨਾਂ ਉੱਤੇ ਐਡੇ ਐਡੀਆਂ ਗੰਨਾਂ ਲੈ ਕੇ ਚੜ ਜਾਣਾ, ਮੈਂ ਕਹਿੰਦਾ ਇਦੋਂ ਵੱਡੀ ਬੁਜ਼ਦਲੀ ਦਾ ਮੁਜ਼ਾਹਰਾ ਹੋ ਨਹੀਂ ਸਕਦਾ। ਜੇ ਆਉਣਾ ਸੀ ਦੱਸ ਕੇ ਆਉਂਦੇ, ਤੁਹਾਨੂੰ ਦੱਸਦੇ ਵੀ ਹਿੰਦੁਸਤਾਨ ਨਾਲ ਪੰਗਾ ਕਿਵੇਂ ਲਈਦਾ। ਪਹਿਲਾਂ ਤੁਸੀਂ ਦੇਖ ਹੀ ਚੁੱਕੇ 2019 ਦੇ ਵਿੱਚ ਜਦ ਪੁਲਵਾਮਾ ਅਟੈਕ ਹੋਇਆ ਸੀ, ਇੱਟ ਤੋਂ ਇੱਟ ਪਾਕਿਸਤਾਨ ਦੀ ਖੜਕਾਈ ਸੀ ਹਿੰਦੁਸਤਾਨ ਨੇ। ਹੁਣ ਵੀ ਕੱਲ ਦੇ ਆਪਣੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਗਰਾਊਂਡ ਜ਼ੀਰੋ ਤੋਂ ਰਿਪੋਰਟ ਦੇਖ ਰਹੇ ਨੇ ਉੱਥੇ। ਤੁਸੀਂ ਦੇਖਿਓ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਜੇ ਨੱਕ ਨਾਲ ਨਾ ਆਪਣਾ ਚਣੇ ਚਬਾਤੇ ਨਾ ਤੁਸੀਂ ਤਾਂ ਕਿਹੋ, ਪਰ ਜੇ ਦੱਸ ਕੇ ਆਉਂਦੇ ਕਰਦੇ ਫੇਰ ਹੀ ਵਿਸ਼ਵਾਸ ਸੀ ਨਾ। ਪਰ ਉੱਥੇ ਬੇਸਹਾਰਾ ਜਿਹੜੇ ਨਿਹੱਥੇ ਲੋਕ ਘੁੰਮਣ ਆਏ ਨੇ, ਉਹਨਾਂ ਦੇ ਤੁਸੀਂ ਐਡੇ ਐਡੇ ਗੰਨਾਂ ਲੈ ਕੇ ਚੜ੍ਹ ਕੇ ਕਿਹੜਾ ਬਹੁਤ ਬਹਾਦਰੀ ਦਾ ਤੁਹਾਡਾ ਕਾਰੀਗਰ, ਬਹੁਤ ਬੁਜ਼ਦਲੀ ਦਾ ਤੇ ਬਹੁਤ ਨਿੰਦਣਯੋਗ ਜਿਹੜਾ ਕੱਲ ਉੱਥੇ ਕਾਂਡ ਹੋਇਆ, ਮੈਂ ਕਹਿਣਾ ਦਿਲ ਦਹਿਲਾ ਦੇਣ ਵਾਲੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੋ ਕਸ਼ਮੀਰ ਦੇ ਵਿੱਚ ਜੋ ਘਟਨਾ ਵਾਪਰੀ ਆ, ਕਤਲੇਆਮ ਹੋਇਆ, ਬੜਾ ਹੀ ਨਿੰਦਣਯੋਗ ਹੋਇਆ, ਉਸ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਨੇ। ਉੱਥੇ ਹੀ ਹੁਣ ਭਾਰਤ ਸਰਕਾਰ ਤੋਂ ਇੱਕ ਵੱਡੇ ਐਕਸ਼ਨ ਦੀ ਉਮੀਦ ਵੀ ਰੱਖਦੇ ਨੇ। ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਮੌਜੂਦ ਨੇ। ਪ੍ਰਧਾਨ ਜੀ, ਕਿਸ ਤਰ੍ਹਾਂ ਵੇਖਦੇ ਹੋ ਕੱਲ ਦੀ ਘਟਨਾ ਨੂੰ?
ਬਹੁਤ ਮਾੜੀ ਸ਼ਰਮਨਾਕ ਘਟਨਾ ਹੋਈ ਹੈ ਤੇ ਭਾਰਤ ਦੇ ਵਿੱਚ ਸਾਡੇ ਹਿੰਦੂਆਂ ਦਾ ਜੀਣਾ ਹਰਾਮ ਕਰ ਰੱਖਿਆ ਹੈ ਇਹਨਾਂ ਅੱਤਵਾਦੀਆਂ ਨੇ। ਪਾਕਿਸਤਾਨ ਦੇ ਅੱਤਵਾਦੀਆਂ ਨੂੰ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਸਾਡੇ ਗ੍ਰਹਿ ਮੰਤਰੀ ਜੀ ਉੱਥੇ ਪਹੁੰਚ ਚੁੱਕੇ ਨੇ ਤੇ ਇਸ ਟਾਈਮ ਦਾ ਇੰਤਜ਼ਾਰ ਕਰਨ ਕਿ ਭਾਜੀ ਉਹਨਾਂ ਦੀ ਜਲਦੀ ਹੀ ਮੁੜੂਗੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਊਗਾ, ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਊਗਾ, ਜਿਸ ਨੂੰ ਲੈ ਕੇ ਅੱਜ ਗੱਲ ਕਰ ਲਈਏ ਤਾਂ ਵਿਜੇ ਚੌਂਕ ਦੀ ਤਾਂ ਵੱਡਾ ਇਕੱਠ ਰੱਖਿਆ ਗਿਆ ਤੇ ਪਾਕ ਦੀ ਗੱਲ ਕੀਤੀ ਗਈ ਆ। ਮਾਸਟਰ ਜੀ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਜੋ ਸੈਲਾਨੀ ਮਾਰੇ ਗਏ ਨੇ, ਸਿਰਫ ਘੁੰਮਣ ਗਏ ਸੀ, ਕਹਿੰਦੇ ਨੇ ਕਿ ਕਸ਼ਮੀਰ ਉਹ ਹਿੱਸਾ ਜਿਸ ਨੂੰ ਸਵਰਗ ਵੀ ਆਖਿਆ ਜਾਂਦਾ।
ਇਹ ਬਹੁਤ ਮੰਦਭਾਗੀ ਘਟਨਾ ਜਿਹੜੀ ਕਸ਼ਮੀਰ ਦੇ ਵਿੱਚ ਇਹ ਘਟੀ ਆ ਤੇ ਇਹ ਵੀ ਪਤਾ ਲੱਗਿਆ ਵੀ ਇੱਕੋ ਧਰਮ ਦੇ ਲੋਕਾਂ ਨੂੰ ਪਛਾਣ ਪਛਾਣ ਕੇ ਮਾਰਿਆ ਗਿਆ ਜੀ। ਵੱਡੀ ਮੰਦਭਾਗੀ ਘਟਨਾ, ਪਰੰਤੂ ਸਾਨੂੰ ਪਤਾ ਲੱਗਿਆ ਵੀ ਕੇਂਦਰ ਸਰਕਾਰ ਆ ਜਿਹੜੀ ਉਹ ਸਤਰਕ ਹੋ ਗਈ ਹੈ ਤੇ ਇਹ ਛੇਤੀ ਹੀ ਉੱਥੇ ਫੌਜ ਨੇ ਘੇਰਾ ਪਾਇਆ ਹੋਇਆ, ਚਾਰਾਂ ਬੰਦਿਆਂ ਨੂੰ ਫੜ ਲਿਆ ਜਾਊਗਾ। ਉਹਨਾਂ ਦੀ ਫੋਟੋ ਵੀ ਆਈਆਂ ਨੇ। ਬਹੁਤ ਹੀ ਨਿੰਦਣਯੋਗ ਘਟਨਾ, ਜਿਹੜੇ ਹਿੰਦੂ ਕਮਿਊਨਿਟੀ ਦੇ ਲੋਕ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਪਿਛਲੇ ਥੋੜੇ ਜਿਹੇ ਸਮੇਂ ਤੋਂ, ਸਾਲ ਡੇਢ ਸਾਲ ਤੋਂ ਉੱਥੇ ਸ਼ਾਂਤੀ ਹੈਗੀ ਸੀ, ਪਰ ਇਹ ਲੋਕ ਪਤਾ ਨਹੀਂ ਕਿੱਧਰ ਦੀ ਆ ਗਏ ਤੇ ਇਹਨਾਂ ਨੇ ਇਹ ਘਟਨਾ ਮਾੜੀ ਕੀਤੀ ਹੈ ਤੇ ਇਹ ਬਖਸ਼ੇ ਨਹੀਂ ਜਾਣਗੇ।
ਤੁਹਾਨੂੰ ਨਹੀਂ ਲੱਗਦਾ ਕਿ ਇੱਕ ਵਾਰ ਜਿਸ ਤਰ੍ਹਾਂ ਪਹਿਲਾਂ ਭਾਰਤ ਨੇ ਸਰਜੀਕਲ ਸਟ੍ਰਾਈਕ ਕੀਤੀ ਸੀ, ਕਿ ਹੁਣ ਫੇਰ ਸਟ੍ਰਾਈਕ ਦੀ ਲੋੜ?
ਇਹ ਤਾਂ ਤਿਆਰ ਹੈ ਜੀ ਕੰਮ। ਇਹ ਅਮਿਤ ਸ਼ਾਹ ਜੀ ਗਏ ਹੋਏ ਨੇ, ਮੋਦੀ ਸਾਹਿਬ ਵੀ ਉਧਰੋਂ ਸਾਊਦੀ ਅਰਬ ਤੋਂ ਵਾਪਸ ਆ ਗਏ ਤੇ ਇਹਨਾਂ ਨੇ ਮਤਲਬ ਤਿਆਰੀ ਕਰ ਰੱਖੀ ਹੈ। ਇਹ ਤਾਂ ਸਾਨੂੰ ਸਵੇਰੇ ਉੱਠਦਿਆਂ ਨੂੰ ਹੀ ਪਤਾ ਲੱਗੂ ਵੀ ਕੀ ਕੀਤਾ ਗਿਆ।
ਜੀ ਬਿਲਕੁਲ, ਮਾਸਟਰ ਜੀ ਦਾ ਕਹਿਣਾ ਕਿ ਹੋ ਸਕਦਾ ਕਿ ਅੱਜ ਰਾਤ ਨੂੰ ਸਰਜੀਕਲ ਸਟ੍ਰਾਈਕ 2 ਕੀਤੀ ਜਾ ਸਕਦੀ ਆ, ਕਿਉਂਕਿ ਜੇਕਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਕੀਤੀ ਜਾਵੇ ਤਾਂ ਉਹ ਜੋ ਵਿਦੇਸ਼ੀ ਦੌਰੇ ਤੇ ਗਏ ਹੋਏ ਸੀ, ਉੱਥੋਂ ਵਾਪਸ ਮੁੜ ਆਏ ਨੇ। ਅਮਿਤ ਸ਼ਾਹ ਜੋ ਗ੍ਰਹਿ ਮੰਤਰੀ ਨੇ, ਉਹ ਲਗਾਤਾਰ ਜੰਮੂ ਕਸ਼ਮੀਰ ਦੇ ਵਿੱਚ ਵੀ ਨੇ, ਉੱਥੋਂ ਦਾ ਜਾਇਜ਼ਾ ਵੀ ਲਿੱਤਾ ਗਿਆ। ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਸੰਗਰੂਰ ਵਾਸੀ ਨੇ, ਭਾਰਤੀ ਜਨਤਾ ਪਾਰਟੀ ਦੇ ਜੋ ਅਹੁਦੇਦਾਰ ਵਰਕਰ ਨੇ, ਉਹਨਾਂ ਦੇ ਵਿੱਚ ਆਕਰੋਸ਼ ਦੇਖਣ ਨੂੰ ਮਿਲ ਰਿਹਾ। ਕੈਮਰਾਮੈਨ ਮੋਹਿਤ ਦੇ ਨਾਲ ਹਰਜੀਤ ਸਿੰਘ ਸਿੱਧੂ, ਸਾਂਝਾ ਟੀਵੀ, ਸੰਗਰੂਰ।